Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਆਪਾਂ ਸੰਸਾਰ ਵਿੱਚ ਵਿਚਰ ਰਹੇ ਹਾਂ। ਸੰਸਾਰ ਵਿੱਚ ਆਇਆ ਮਨੁੱਖ ਖਾਲਸਾ ਜੀ ਕਈ ਪ੍ਰਕਾਰ ਦੀਆਂ ਗਲਤੀਆਂ ਕਰਦਾ, ਕਈ ਪ੍ਰਕਾਰ ਦੇ ਪਾਪ ਕਮਾਉਂਦਾ, ਕਈ ਪ੍ਰਕਾਰ ਦੇ ਔਗਣ ਆਪਣੇ ਅੰਦਰ ਭਰ ਲੈਂਦਾ। ਪਰ ਖਾਲਸਾ ਜੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਬਿਰਦ ਹੈ, ਜਿਹੜਾ ਕੋਈ ਉਹਨਾਂ ਦੇ ਸਨਮੁਖ ਹੋ ਕੇ ਮੁਆਫੀ ਮੰਗਦਾ ਹੈ, ਬੰਦਗੀ ਕਰਦਾ ਹੈ, ਭਜਨ ਕਰਦਾ ਹੈ, ਨਾਮ ਜਪਦਾ ਹੈ, ਤੇ ਖਾਲਸਾ ਜੀ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਆਪਣਾ ਬਿਰਦ ਪਛਾਣਦੇ, ਉਸ ਜੀਵ ਦਾ ਪਾਪ ਕੱਟ ਦਿੰਦੇ, ਔਗਣ ਮੇਟ ਦਿੰਦੇ ਤੇ ਗੁਣ ਖਾਲਸਾ ਜੀ ਉਸ ਦੀ ਝੋਲੀ ਵਿੱਚ ਪਾ ਦਿੰਦੇ। ਸੋ ਐਸੇ ਦਾਤੇ ਦੇ ਅੱਗੇ ਚਤੁਰਾਈਆਂ ਨਹੀਂ ਚੱਲਦੀਆਂ ਖਾਲਸਾ ਜੀ। ਉਹ ਭਲੀ ਪੂਰਨ ਪਰਮੇਸ਼ਰ ਜਿਹੜਾ ਹੈ, ਜਿਹੜਾ ਮਨੁੱਖ ਉਹ ਚਾਹੁੰਦਾ ਹੈ ਉਹਦੀ ਖੁਸ਼ੀ ਲੈਣੀ, ਤੇ ਉਸ ਵਾਹਿਗੁਰੂ ਜੀ ਦੇ ਨਾਮ ਦਾ ਆਰਾਧਨ ਕਰੇ, ਸੇਵਾ ਕਰੇ ਖਾਲਸਾ ਜੀ। ਕਿਉਂਕਿ ਜਿਹੜਾ ਵੀ ਜੀਵ ਖਾਲਸਾ ਜੀ ਉਸ ਵਾਹਿਗੁਰੂ ਜੀ ਦਾ ਨਾਮ ਜਪਦਾ ਹੈ, ਸਿਮਰਨ ਕਰਦਾ, ਭਜਨ ਕਰਦਾ ਹੈ ਜਾਂ ਸੇਵਾ ਕਰਦਾ ਹੈ, ਉਹਦੇ ਉੱਤੇ ਬੜੀ ਨਜ਼ਰ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਹੁੰਦੀ ਹੈ। ਸੋ ਜੇ ਉਸ ਭਲੀ ਪੂਰਨ ਪਰਮੇਸ਼ਰ ਦਾ ਦੀਦਾਰ ਕਰਨਾ ਹੈ ਜਾਂ ਉਹਦੇ ਦਰੋਂ ਕੁਝ ਚੀਜ਼ ਚਾਹੀਦਾ ਹੈ, ਤੇ ਆਪਣੇ ਹਿਰਦੇ ਵਿੱਚ ਖਾਲਸਾ ਜੀ ਅਥਾਹ ਪ੍ਰੇਮ ਹੋਣਾ ਚਾਹੀਦਾ, ਪੂਰਨ ਭਰੋਸਾ, ਪੂਰਨ ਵਿਸ਼ਵਾਸ ਹੋਣਾ ਚਾਹੀਦਾ। ਜਿਹੜੀ ਵਸਤੂ ਅਸੀਂ ਮਹਾਰਾਜ ਕੋਲੋਂ ਮੰਗ ਰਹੇ ਹਾਂ, ਮਹਾਰਾਜ ਸਾਡੇ ਜ਼ਰੂਰ ਸਾਨੂੰ ਬਖਸ਼ਣਗੇ। ਜਿਹੜਾ ਖਾਲਸਾ ਜੀ ਭਰੋਸਾ ਰੱਖ ਕੇ ਨਾਮ ਜਪਦਾ ਹੈ, ਉਸ ਵਾਹਿਗੁਰੂ ਜੀ ਦੇ ਨਾਮ ਦਾ ਆਰਾਧਨ ਕਰਦਾ ਧਿਆਉਂਦਾ ਹੈ, ਫਿਰ ਉਹਦੀ ਆਸ ਮੁਰਾਦ ਪੂਰੀ ਹੋ ਜਾਂਦੀ। ਤੇ ਕਈ ਖਾਲਸਾ ਜੀ ਮੇਰੇ ਵਰਗੇ ਕਿ ਮੰਗੀ ਵੀ ਜਾਂਦੇ ਤੇ ਵਿਸ਼ਵਾਸ ਵੀ ਭੋਰਾ ਜਰਾ ਨਹੀਂ। ਅਕਾਲ ਪੁਰਖ ਦੇ ਦਰ ਜਾ ਕੇ ਸੇਵਾ ਵੀ ਕਰੀ ਜਾਂਦੇ ਆ, ਪਾਠ ਵੀ ਕਰੀ ਜਾਂਦੇ ਆ, ਜਿਵੇਂ ਚੁਪਹਿਰੇ ਵੀ ਕੱਟੀ ਜਾਂਦੇ ਆ ਖਾਲਸਾ ਜੀ, ਸ਼ਹੀਦੀ ਦੇਗਾਂ ਵੀ ਕਰਾਈ ਜਾਂਦੇ ਆ, ਪਰ ਹਿਰਦੇ ਵਿੱਚ ਭਰੋਸਾ ਨਹੀਂ, ਵਿਸ਼ਵਾਸ ਨਹੀਂ। ਜੇ ਭਰੋਸਾ ਵਿਸ਼ਵਾਸ ਨਹੀਂ ਤੇ ਖਾਲਸਾ ਜੀ ਫਿਰ ਛੇਤੀ ਭਾਗ ਨਹੀਂ ਲੱਗਦਾ, ਅਰਦਾਸ ਪੂਰਨ ਨਹੀਂ ਹੁੰਦੀ। ਸੋ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰ ਤੇ ਭਾਈ ਜੇ ਝੁਕ ਕੇ ਨਿਮਰਤਾ ਦੇ ਨਾਲ, ਪਿਆਰ ਨਾਲ, ਪ੍ਰੇਮ ਨਾਲ ਅਰਦਾਸ ਕਰੀਏ ਤੇ ਉਹ ਦਾਤਾ ਸੁਣਦਾ ਹੈ, ਕਿਉਂਕਿ ਸਾਰਾ ਕੁਝ ਹੀ ਖਾਲਸਾ ਜੀ ਉਸ ਵਾਹਿਗੁਰੂ ਜੀ ਦੇ ਦਰ ਤੇ ਹੈ। ਸੋ ਜਿੱਥੇ ਆਪਾਂ ਪਦਾਰਥ ਮੰਗਦੇ ਹਾਂ, ਉੱਥੇ ਉਸ ਵਾਹਿਗੁਰੂ ਜੀ ਕੋਲੋਂ ਗੁਰਸਿੱਖੀ ਜੀਵਨ ਮੰਗਣਾ ਹੈ, ਗੁਰੂ ਵਾਲੇ ਹੋਣ ਦਾ ਖਾਲਸਾ ਜੀ ਵਰ ਮੰਗਣਾ ਹੈ, ਬਲ ਉਦਮ ਮੰਗਣਾ ਹੈ ਕਿ ਅੰਮ੍ਰਿਤ ਵੇਲੇ ਜਾਗੀਏ, ਨਾਮ ਜਪੀਏ, ਨਾਮ ਦੀ ਮਹਿਮਾ ਗਾਈਏ। ਇਹ ਉਦਮ ਖਾਲਸਾ ਜੀ ਬਲ ਮੰਗਣਾ ਹੈ ਆਪਣੇ ਸਰੀਰ ਵਾਸਤੇ, ਕਿਉਂਕਿ ਸੰਸਾਰ ਵਿੱਚ ਇੱਕ ਬੜੀ ਬੜੀ ਭਿਆਨਕ ਜਿਹੜੀ ਖਾਲਸਾ ਜੀ ਸ਼ੈ ਹੈ, ਉਹ ਹੈ ਮੌਤ। ਮੌਤ ਵਰਗਾ ਦੂਜਾ ਕੋਈ ਭੈ ਦੇਣ ਵਾਲੀ ਚੀਜ਼ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਸ ਨੂੰ ਪੈਦਾ ਕੀਤਾ ਹੈ ਮੌਤ ਨੂੰ ਖਾਲਸਾ ਜੀ, ਉਹਦਾ ਭੈ ਜਿਹੜਾ ਹੈ ਬਹੁਤ ਭਿਆਨਕ ਹੈ। ਭੈ ਕਰਕੇ ਹੀ ਖਾਲਸਾ ਜੀ ਜਿਹੜੀ ਜਿੰਦ ਹੈ ਇਸ ਪ੍ਰਾਣਾਂ ਨੂੰ ਛੱਡ ਕੇ ਅੱਗੇ ਲੱਗ ਕੇ ਤੁਰ ਪੈਂਦੀ ਹੈ। ਸੋ ਉਸ ਮੌਤ ਦਾ ਭੈ ਕੱਟਣ ਵਾਲੇ ਵਾਹਿਗੁਰੂ ਅਕਾਲ ਪੁਰਖ ਹੀ ਹਨ। ਉਹਨਾਂ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਕੱਟਣ ਵਾਲਾ ਨਹੀਂ। ਜੇ ਉਹਨਾਂ ਦੀ ਸ਼ਰਨ ਪੈ ਜਾਵਾਂਗੇ, ਉਹਨਾਂ ਨੂੰ ਖਾਲਸਾ ਜੀ ਆਪਣੇ ਆਪ ਹਿਰਦੇ ਵਿੱਚ ਵਸਾਉਣਾ ਸ਼ੁਰੂ ਕਰ ਦੇਵਾਂਗੇ, ਤੇ ਫਿਰ ਖਾਲਸਾ ਜੀ ਜਿਹੜਾ ਜਮ ਦਾ ਡੰਡਾ ਹੈ ਸਾਡੇ ਸਿਰ ਤੇ ਵੱਜਣਾ, ਉਹਦਾ ਕੋਈ ਡਰ ਨਹੀਂ ਰਿਹਾ ਹੈਗਾ। ਕਿਉਂਕਿ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਕਹਿੰਦੇ ਸਹਿਆ ਨਹੀਂ ਜਾਂਦਾ, ਝੱਲਿਆ ਨਹੀਂ ਜਾਂਦਾ। ਉਹ ਜਮ ਦਾ ਡੰਡਾ ਖਾਲਸਾ ਜੀ ਐਡੀ ਚੋਟ ਮਾਰਨ ਵਾਲਾ ਹੈ। ਪਰ ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ। ਜਿਹੜਾ ਮੈਨੂੰ ਗੁਰੂ ਮਿਲ ਪਿਆ ਹੈ ਨਾ, ਧੰਨ ਗੁਰੂ ਨਾਨਕ ਸਾਹਿਬ, ਉਹ ਖਾਲਸਾ ਜੀ ਐਸਾ ਸੋਹਣਾ ਤੇ ਐਸਾ ਪਿਆਰਾ ਹੈ ਜਿਹਦੀ ਸ਼ਰਨ ਵਿੱਚ ਪੈ ਕੇ ਕਿਸੇ ਪ੍ਰਕਾਰ ਦਾ ਭੈ ਨਹੀਂ ਰਹਿੰਦਾ। ਸੋ ਖਾਲਸਾ ਜੀ ਨਾਮ ਵਾਹਿਗੁਰੂ ਜੀ ਦਾ ਜਪੀਏ, ਨਾਮ ਧਿਆਈਏ, ਨਾਮ ਦੇ ਵਿੱਚ ਹੀ ਸਾਰੇ ਸੁੱਖ ਹਨ। ਹੁਣ ਸੰਸਾਰ ਵਿੱਚ ਮੇਰੇ ਵਰਗੇ ਲੋਕ ਖਾਲਸਾ ਜੀ ਚਤੁਰਾਈ ਕਰਦੇ ਆ। ਚਤੁਰਾਈ ਅਸੀਂ ਆਪਣੇ ਮਾਂ ਪਿਓ ਨਾਲ ਕਰ ਸਕਦੇ ਹਾਂ, ਭਾਈ ਭੈਣ ਨਾਲ ਕਰ ਸਕਦੇ ਹਾਂ, ਸਾਕ ਸੰਬੰਧੀਆਂ ਨਾਲ ਕਰ ਸਕਦੇ ਹਾਂ, ਰਿਸ਼ਤੇਦਾਰਾਂ ਵਿੱਚ ਕਰ ਸਕਦੇ ਹਾਂ ਜਾਂ ਸੰਸਾਰ ਨਾਲ ਕਰ ਸਕਦੇ ਹਾਂ। ਠੱਗੀ ਵੀ ਕਰ ਸਕਦੇ ਹਾਂ, ਚਤੁਰਾਈ ਵੀ ਕਰ ਸਕਦੇ ਹਾਂ, ਪਰ ਖਾਲਸਾ ਜੀ ਵਾਹਿਗੁਰੂ ਅਕਾਲ ਪੁਰਖ ਦੇ ਦਰ ਤੇ ਕੋਈ ਵੀ ਸਿਆਣਪ ਨਹੀਂ ਚੱਲਦੀ। ਮਹਾਰਾਜ ਕਹਿੰਦੇ ਨਾ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਿ ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ, ਇੱਕ ਵੀ ਖਾਲਸਾ ਜੀ ਨਾਲ ਨਹੀਂ ਚੱਲਦੀ, ਭਾਵੇਂ ਲੱਖਾਂ ਹੀ ਸਿਆਣਪਾਂ ਹੋਣ। ਇੱਕ ਖਾਲਸਾ ਜੀ ਅਫਲਾਤੂ ਨਾਂ ਦਾ ਬੰਦਾ ਹੋਇਆ, ਕਹਿੰਦੇ ਸਿਕੰਦਰ ਦਾ ਉਹ ਵਜ਼ੀਰ ਸੀ ਤੇ ਬਹੁਤ ਸਿਆਣਪਾਂ ਦਾ ਮਾਲਕ, ਬੜੀਆਂ ਸਿਆਣਪਾਂ ਸੀ ਉਹਦੇ ਵਿੱਚ। ਤੇ ਮਹਾਰਾਜ ਜਿਵੇਂ ਕਹਿੰਦੇ ਨਾ ਸਹਸ ਸਿਆਣਪਾਂ ਲੱਖ ਹੋਏ ਇੱਕ ਨਾ ਚੱਲੇ ਨਾਲ, ਨਹੀਂ ਚੱਲਦੀ ਖਾਲਸਾ ਜੀ। ਉਹ ਅਫਲਾਤੂ ਵੀ ਬੜਾ ਸਿਆਣਾ ਸੀ ਤੇ ਉਹਨੂੰ ਨਾ ਆਪਣੀ ਮੌਤ ਦਾ ਪਤਾ ਚੱਲ ਗਿਆ ਵੀ ਮੈਨੂੰ ਫਲਾਣੇ ਸਮੇਂ ਨੂੰ ਮੌਤ ਆ ਜਾਣੀ ਹੈ। ਤੇ ਉਹਨੇ ਖਾਲਸਾ ਜੀ ਕੀ ਕੀਤਾ, ਆਪਣੇ ਵਰਗੇ ਜਿਹੜੇ ਨਾ ਕਈ ਕਲਬੂਤ ਬਣਾ ਲਏ, ਕਈ ਖਾਲਸਾ ਜੀ ਜਿੱਦਾਂ ਕਹਿ ਲਓ ਮੂਰਤੀਆਂ ਬਣਾ ਲਈਆਂ ਆਪਣੇ ਸਰੀਰ ਵਰਗੀਆਂ, ਸੇਮ ਡਿੱਟੋ ਜਿੱਦਾਂ ਦਾ ਉਹ ਆਪ ਸੀ ਉੱਦਾਂ ਦੇ ਨੈਣ ਨਕਸ਼ ਲਾਏ, ਉੱਦਾਂ ਦਾ ਸਰੀਰ ਬਣਾ ਲਿਆ। ਤੇ ਖਾਲਸਾ ਜੀ ਉਹਨੂੰ ਇਹ ਸਮਾਂ ਪਤਾ ਚੱਲ ਗਿਆ ਕਿ ਫਲਾਣੀ ਘੜੀ ਨੂੰ ਇੰਨੇ ਵਜੇ ਆਹ ਘੜੀ ਆਹ ਪਲ ਦੇ ਉੱਤੇ ਮੌਤ ਨੇ ਮੈਨੂੰ ਲੈਣ ਆਉਣਾ। ਉਹਨੂੰ ਇੰਨੀ ਜਾਣਕਾਰੀ ਖਾਲਸਾ ਜੀ ਹੋ ਗਈ ਸੀ। ਤੇ ਜਿਸ ਵੇਲੇ ਖਾਲਸਾ ਜੀ ਉਹਦੀ ਮੌਤ ਨੇ ਆਉਣਾ ਸੀ, ਉਸ ਵੇਲੇ ਉਹਨੇ ਕਈ ਪ੍ਰਕਾਰ ਦੀਆਂ ਮੂਰਤੀਆਂ ਆਪਣੇ ਵਰਗੀਆਂ ਬਣਾ ਲਈਆਂ ਬਹੁਤ ਸਾਰੀਆਂ, ਤੇ ਉਹ ਮੂਰਤੀਆਂ ਖੜ੍ਹੀਆਂ ਕਰ ਦਿੱਤੀਆਂ ਤੇ ਉਹਨਾਂ ਦੇ ਵਿੱਚ ਆਪ ਵੀ ਖਲੋ ਗਿਆ, ਕਿਉਂਕਿ ਪਤਾ ਸੀ ਵੀ ਫਲਾਣੇ ਸਮੇਂ ਨੂੰ ਮੇਰੀ ਮੌਤ ਆਉਣੀ ਹੈ। ਤੇ ਧਰਮਰਾਜੇ ਨੇ ਜਦੋਂ ਖਾਲਸਾ ਜੀ ਜਮਦੂਤਾਂ ਨੂੰ ਹੁਕਮ ਕੀਤਾ, ਮੌਤ ਗਈ ਆ ਉਹਨੂੰ ਲੈਣ ਵਾਸਤੇ, ਜਦੋਂ ਜਾ ਕੇ ਵੇਖਿਆ ਤੇ ਖਾਲਸਾ ਜੀ ਉਹ ਇੱਕੋ ਸ਼ਕਲ ਦੇ ਬੜੇ ਬੰਦੇ ਖਲੋਤੇ।
ਉਹ ਸਾਰੇ ਪਾਸੇ ਘੁੰਮ ਕੇ ਮੌਤ ਜਿਹੜੀ ਆ ਵਾਪਸ ਫਿਰ ਧਰਮਰਾਜੇ ਕੋਲ ਆ ਗਈ। ਉਹ ਕਹਿੰਦੀ ਆ ਵੀ ਮੈਨੂੰ ਸਮਝ ਨਹੀਂ ਆ ਰਹੀ ਵੀ ਜਿਹਦੀ ਮੌਤ ਆ ਉਹਦੇ ਵਰਗੇ ਤੇ ਉੱਥੇ ਬੰਦੇ ਹੀ ਬੜੇ ਆ, ਤੇ ਮੈਂ ਕਿਹਨੂੰ ਲੈ ਕੇ ਆਉਣਾ, ਉਹ ਸਾਰੇ ਹੀ ਖਲੋਤੇ ਨੇ, ਤੇ ਮੈਂ ਕਿਹਨੂੰ ਪਛਾਣ ਕੇ ਕਿਵੇਂ ਲੈ ਕੇ ਆਵਾਂ। ਉਹ ਫੇਰ ਉਹਨੂੰ ਫੇਰ ਭੇਜਦਾ, ਉਹਨੂੰ ਫੇਰ ਸਮਝ ਨਹੀਂ ਆਉਂਦੀ। ਫਿਰ ਖਾਲਸਾ ਜੀ ਧਰਮ ਰਾਜਾ ਜਿਹੜਾ ਹੈ ਉਹ ਪੂਰਾ ਨਿਆਂ ਕਰਦਾ, ਵਾਹਿਗੁਰੂ ਜੀ ਨੇ ਉਹਦੀ ਇਹ ਡਿਊਟੀ ਲਾਈ ਹੈ। ਉਹ ਨਿਆਂ ਅਨਿਆਂ ਨਹੀਂ ਕਰਦਾ, ਨਿਆਂ ਪੂਰਾ ਕਰਦਾ ਖਾਲਸਾ ਜੀ। ਇੱਕ ਤਿਲ ਤਿਲ ਦਾ ਵੀ ਜਿਹੜਾ ਤੁਸੀਂ ਕੋਈ ਪੁੰਨ ਕੀਤਾ, ਕੋਈ ਪਾਪ ਕੀਤਾ, ਉਹਦੀ ਤੁਹਾਨੂੰ ਸਜ਼ਾ, ਉਹਦਾ ਫਲ ਤੁਹਾਨੂੰ ਜ਼ਰੂਰ ਪ੍ਰਾਪਤ ਹੋਵੇਗਾ, ਉਹ ਦਿੰਦਾ। ਉਹ ਮਾੜੀ ਨਹੀਂ ਖਾਲਸਾ ਜੀ ਉੱਥੇ ਹੋਣ ਦਿੰਦਾ। ਤੇ ਜਦੋਂ ਨਾ ਉਹਨੇ ਕਿਹਾ ਵੀ ਤੂੰ ਇੱਦਾਂ ਕਰ ਵੀ ਇਹ ਸੰਸਾਰ ਵਿੱਚ ਵੱਡਾ ਸਿਆਣਾ ਬਣਦਾ, ਪਰ ਇਹਨੂੰ ਇਹ ਨਹੀਂ ਪਤਾ ਪਰਮੇਸ਼ਰ ਅਕਾਲ ਪੁਰਖ ਇਹਦੇ ਤੋਂ ਵੀ ਕਿਤੇ ਸਿਆਣਾ। ਉਹ ਮੌਤ ਨੂੰ ਜਾ ਕੇ ਕਹਿੰਦਾ ਵੀ ਤੂੰ ਜਾ ਕੇ ਨਾ ਉੱਥੇ ਸਾਰਿਆਂ ਵੱਲ ਵੇਖ ਕੇ ਪਹਿਲਾਂ ਵੇਖੀ ਜਾਈਂ, ਫਿਰ ਕੀ ਕਰੀਂ, ਫਿਰ ਇਹ ਕਰੀਂ, ਕਹੀਂ ਇੱਕ ਮੂਰਤੀ ਵੱਲ ਵੇਖ ਕੇ ਕਹੀਂ ਵੀ ਇਹ ਆਹ ਜਿਹੜੇ ਨਾ ਮੂਰਤੀ ਦਾ ਇਹ ਨੱਕ ਨਹੀਂ ਸਹੀ ਬਣਾਇਆ, ਇਹਦਾ ਕੰਨ ਨਹੀਂ ਸਹੀ ਬਣਾਇਆ, ਇਹਦੇ ਪੈਰ ਨਹੀਂ ਸਹੀ ਬਣਾਏ, ਇਹਦਾ ਹੱਥ ਨਹੀਂ ਸਹੀ ਬਣਾਇਆ। ਜਿਸ ਵੇਲੇ ਤੂੰ ਉਹਦੀ ਬਣਾਈ ਹੋਈ ਚੀਜ਼ ਦੀ ਨਿੰਦਿਆ ਕਰੇਂਗੀ, ਉਹ ਆਪਣੇ ਆਪ ਬੋਲ ਪਏਗਾ ਤੇ ਫਿਰ ਉਹਨੂੰ ਫੜ ਕੇ ਲੈ ਆਵੀਂ। ਤੇ ਖਾਲਸਾ ਜੀ ਮੌਤ ਨੇ ਐਵੇਂ ਹੀ ਕੀਤਾ। ਜਦੋਂ ਮੌਤ ਗਈ, ਜਾ ਕੇ ਉਹ ਜਿਹੜੀਆਂ ਮੂਰਤੀਆਂ ਬਣੀਆਂ ਹੋਈਆਂ ਸੀ ਉਹਦੀਆਂ, ਉਹਨਾਂ ਨੂੰ ਜਾ ਕੇ ਕਹਿਣ ਲੱਗ ਪਈ ਵੀ ਆਹ ਇਹਦੀਆਂ ਅੱਖਾਂ ਨਹੀਂ ਸਹੀ, ਇਹਦਾ ਨੱਕ ਨਹੀਂ ਸਹੀ। ਜਦੋਂ ਦੋ ਤਿੰਨ ਵਾਰ ਕਿਹਾ ਨਾ, ਤੇ ਖਾਲਸਾ ਜੀ ਉਹ ਜਿਹੜਾ ਅਫਲਾਤੂ ਸੀ ਉਹ ਆਕੜ ਨਾਲ ਅੰਦਰੋਂ ਬਾਹਰ ਨਿਕਲਿਆ, ਕਹਿੰਦਾ ਤੂੰ ਕੌਣ ਹੁੰਨੀ ਐ ਮੇਰੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਨਿੰਦਣ ਵਾਲੀ। ਜਦੋਂ ਖਾਲਸਾ ਜੀ ਉਹ ਬੋਲਿਆ, ਮੌਤ ਨੇ ਜਿਹੜੀ ਸਿਰ ਤੇ ਚੋਟੀ ਸੀ ਫੜ ਲਈ, ਗਲ ਵਿੱਚ ਫਾਹੀ ਪਾਈ ਤੇ ਲੈ ਕੇ ਗਾਂਹ ਤੁਰੀ। ਸੋ ਖਾਲਸਾ ਜੀ ਸਿਆਣਪ ਕੰਮ ਨਹੀਂ ਆਉਂਦੀ। ਮਹਾਰਾਜ ਕਹਿੰਦੇ ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਭਾਵੇਂ ਲੱਖਾਂ ਹੀ ਸੰਸਾਰ ਵਿੱਚ ਤੁਸੀਂ ਸਿਆਣੇ ਹੋ, ਲੱਖਾਂ ਹੀ ਸਿਆਣਪਾਂ ਨੇ ਤੁਹਾਡੇ ਪੱਲੇ, ਬਹੁਤ ਚਤੁਰਾਈ ਹੈ ਤੁਹਾਡੇ ਕੋਲੇ, ਪਰ ਮਹਾਰਾਜ ਕਹਿੰਦੇ ਉਸ ਦਾਤੇ ਦੇ ਦਰ ਉੱਤੇ ਇੱਕ ਨਹੀਂ ਜੇ ਚੱਲਦੀ, ਕਿਉਂਕਿ ਉਹ ਸਾਰਿਆਂ ਤੋਂ ਸਿਆਣਾ ਹੈ। ਜਿਹਨੇ ਤੈਨੂੰ ਸਿਆਣਪ ਬਖਸ਼ੀ ਹੈ ਨਾ, ਉਹਦੇ ਘਰ ਵਿੱਚ ਬੜੀ ਸਿਆਣਪ ਹੈ। ਉਹ ਤੇ ਸਿਆਣਪ ਦਾ ਦਾਤਾ ਹੈ, ਚਤੁਰਾਈ ਦਾ ਦਾਤਾ ਹੈ। ਉਹਦੇ ਤੋਂ ਵੱਡਾ ਚਾਤੁਰ ਕੌਣ ਹੈ, ਸਿਆਣਾ ਕੌਣ ਹੈ? ਸੋ ਖਾਲਸਾ ਜੀ ਇਹ ਭਲੀ ਪੂਰਨ ਪਰਮੇਸ਼ਰ ਅਕਾਲ ਪੁਰਖ ਹੀ ਹੈ, ਜਿਹਨੂੰ ਆਪਾਂ ਜਪੀਏ ਤੇ ਸਾਡੇ ਸਾਰੇ ਪਾਪਾਂ ਦਾ ਨਾਸ਼ ਹੋਵੇਗਾ। ਜਿਸ ਵਾਹਿਗੁਰੂ ਦੇ ਨਾਮ ਨੂੰ ਜਪਾਂਗੇ, ਧਿਆਵਾਂਗੇ, ਸੁੱਖ ਪ੍ਰਾਪਤ ਹੋਣਗੇ। ਵਾਹਿਗੁਰੂ ਜੀ ਦਾ ਨਾਮ ਜਪਾਂਗੇ ਖਾਲਸਾ ਜੀ, ਸਰੀਰ ਅੰਦਰ ਸੁੱਤੀਆਂ ਹੋਈਆਂ ਜਿਹੜੀਆਂ ਸ਼ਕਤੀਆਂ ਹਨ, ਗੁੱਝੇ ਭੇਦ ਹਨ, ਉਹ ਸਾਨੂੰ ਪਤਾ ਚੱਲਣਗੇ। ਕਿਉਂਕਿ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਆਪਣੇ ਆਪੇ ਨੂੰ ਪਛਾਣਨਾ ਕਰ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਖਾਲਸਾ ਜੀ ਉਹ ਜਿਹੜੀ ਜੋਤ ਹੈ ਫਿਰ ਸਾਨੂੰ ਨਜ਼ਰੀ ਆਵੇਗੀ, ਪਰ ਬਿਨਾਂ ਭਜਨ ਤੋਂ ਕੁਛ ਵੀ ਪ੍ਰਾਪਤ ਨਹੀਂ ਹੁੰਦਾ। ਬਿਨਾਂ ਨਾਮ ਤੋਂ ਖਾਲਸਾ ਜੀ ਸਾਰੇ ਪਾਸੇ ਦੁੱਖ ਹੀ ਦੁੱਖ ਹੈ, ਸੁੱਖ ਕਿਤੇ ਨਹੀਂ। ਸੁੱਖ ਹੈ ਹਰੀ ਅਕਾਲ ਪੁਰਖ ਦੇ ਨਾਮ ਵਿੱਚ। ਨਾਮ ਤੋਂ ਬਿਨਾਂ ਖਾਲਸਾ ਜੀ ਹੋਰ ਕਿਧਰੇ ਸੁੱਖ ਪ੍ਰਾਪਤ ਨਹੀਂ ਹੁੰਦਾ। ਭਗਤ ਜੀ ਕਬੀਰ ਸਾਹਿਬ ਜੀ ਵੀ ਕਹਿੰਦੇ ਕਿ ਭਾਈ ਉਹ ਜਿਹੜਾ ਠੇਂਗਾ ਹੈ, ਡੰਡਾ ਹੈ ਜਮਦੂਤਾਂ ਦਾ, ਉਹ ਬਹੁਤ ਭਿਆਨਕ ਹੈ, ਕਿਸੇ ਕੋਲੋਂ ਸਹਿਆ ਨਹੀਂ ਜਾਂਦਾ, ਤੇ ਭੱਜ ਕੇ ਆਪਣੇ ਗੁਰੂ ਦੀ ਸ਼ਰਨ ਪੈ ਜਾਈਏ, ਕਿਉਂਕਿ ਖਾਲਸਾ ਜੀ ਸਤਿਗੁਰੂ ਦੀ ਸ਼ਰਨ ਪਿਆਂ ਸਾਰੇ ਭੈ ਉਤਰ ਜਾਂਦੇ, ਡਰ ਉਤਰ ਜਾਂਦੇ, ਸੁੱਖ ਵਰਤ ਜਾਂਦਾ। ਸੋ ਮਹਾਰਾਜ ਦੀਨ ਦੁਨੀ ਦੇ ਮਾਲਕ ਸਾਨੂੰ ਵਾਰ-ਵਾਰ ਇਹੀ ਸਮਝਾਉਂਦੇ ਆ ਕਿ ਭਾਈ ਨਾਮ ਜਪੀਏ, ਨਾਮ ਨੂੰ ਧਿਆਈਏ, ਨਾਮ ਦਾ ਆਰਾਧਨ ਕਰੀਏ, ਕਿਉਂਕਿ ਖਾਲਸਾ ਜੀ ਇਹ ਜ਼ਿੰਦਗੀ ਦੀ ਜਿਹੜੀ ਖੇਡ ਹੈ ਨਾਮ ਦੇ ਸਿਰ ਤੇ ਹੀ ਖੜੀ ਹੈ। ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਕਾਇਆ ਕਾਚੀ ਕਾਰਵੀ ਕੇਵਲ ਕਾਚੀ ਧਾਤ, ਸਾਬਤ ਰਾਖੇ ਤਾਂ ਰਾਮ ਭਜ, ਨਾਹੇ ਤਾਂ ਬਿਨਠੀ ਬਾਤ। ਇਹ ਸਤਿਗੁਰੂ ਮਹਾਰਾਜ ਫਰਮਾਉਣਾ ਕਰਦੇ, ਕਹਿੰਦੇ ਭਾਈ ਇਹ ਤੇਰਾ ਸਰੀਰ ਜਿਹੜਾ ਹੈ ਕੱਚੀ ਮਿੱਟੀ ਦਾ ਲੋਟਾ ਹੈ, ਤੇ ਕੱਚੀ ਜਿਹੜੀ ਮਿੱਟੀ ਹੈ ਖਾਲਸਾ ਜੀ ਉਹਦਾ ਕੀ ਮੁੱਲ ਹੈ, ਉਹ ਤੇ ਪਾਣੀ ਲੱਗਿਆਂ ਖੁਰ ਜਾਵੇਗੀ। ਤੇ ਮਹਾਰਾਜ ਕਹਿੰਦੇ ਜੇ ਤੂੰ ਚਾਹੁੰਦਾ ਹੈ ਸਾਬਤ ਰੱਖਣੀ, ਜੇ ਤੂੰ ਚਾਹੁੰਦਾ ਹੈ ਇਹ ਜਿਹੜੀ ਮਿੱਟੀ ਹੈ ਸਾਬਤ ਰਵੇ, ਤੇਰੀ ਜ਼ਿੰਦਗੀ ਦੀ ਖੇਡ ਨਾ ਵਿਗੜੇ, ਤੇ ਫਿਰ ਕੀ ਕਰ, ਸਾਬਤ ਰਾਖੇ ਤਾਂ ਰਾਮ ਭਜ। ਉਸ ਵਾਹਿਗੁਰੂ ਰਮੇ ਹੋਏ ਰਾਮ ਨੂੰ ਭਜ ਲੈ, ਜਪ ਲੈ, ਧਿਆ ਲੈ, ਕਿਉਂਕਿ ਉਹਦੇ ਤੋਂ ਬਿਨਾਂ ਖਾਲਸਾ ਜੀ ਕੋਈ ਵੀ ਜਿਹੜਾ ਹੈ ਉਹ ਰੱਖਣ ਵਾਲਾ ਨਹੀਂ। ਹੁਣ ਸੱਚੇ ਪਾਤਸ਼ਾਹ ਮਹਾਰਾਜ ਵਿਕਾਰਾਂ ਤੋਂ ਸਾਨੂੰ ਬਚਾਉਂਦੇ, ਕਹਿੰਦੇ ਨਾਮ ਜਪ। ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਨੇ ਕਬਹੂ ਕੈ ਸੁਣੈ ਪੁਕਾਰ। ਕਦੇ ਤਾਂ ਸੁਣੇਗਾ ਹੀ, ਤੇਰਾ ਕੰਮ ਹੈ ਉਹਨੂੰ ਯਾਦ ਕਰਨਾ, ਉਹਨੂੰ ਆਵਾਜ਼ਾਂ ਮਾਰਨੀਆਂ ਦਾਤੇ ਨੂੰ, ਉਹਦਾ ਨਾਮ ਧਿਆਉਣਾ। ਤੇ ਖਾਲਸਾ ਜੀ ਰਾਤ ਦਿਨ ਉਹਨੂੰ ਗਾਉਂਦੇ ਰਹੋ, ਕਦੇ ਤੇ ਉਹ ਸੱਚੇ ਪਾਤਸ਼ਾਹ ਬਾਹੁੜੀ ਕਰੇਗਾ, ਸਾਡੀ ਆਵਾਜ਼ ਸੁਣੇਗਾ। ਤੇ ਜਦੋਂ ਸੁਣੇਗਾ ਫਿਰ ਖਾਲਸਾ ਜੀ ਸਾਰਿਆਂ ਪਾਪਾਂ ਨੂੰ ਨਾਸ਼ ਕਰ ਦੇਵੇਗਾ ਤੇ ਸੁੱਖ ਵਰਤਾ ਦੇਵੇਗਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸੁਮੱਤ ਆ ਜਾਵੇ, ਮਹਾਰਾਜ ਦਾ ਨਾਮ ਕਿੱਡਾ ਉੱਤਮ ਹੈ ਸਾਨੂੰ ਸੋਝੀ ਆ ਜਾਵੇ। ਖਾਲਸਾ ਜੀ ਆਓ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਹਰ ਸਿੰਘ ਸਾਹਿਬ ਦੀ ਕਿਰਪਾ ਸਦਕਾ ਜੋ ਅੱਜ ਦੀ ਹੱਡ ਬੀਤੀ ਆਈ ਹੈ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਿਹਰਾਂ ਕਰ ਰਹੇ ਖਾਲਸਾ ਜੀ। ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸੁੱਖ ਵਰਤਾਉਣ, ਮਹਾਰਾਜ ਦਇਆ ਕਰਨ। ਇਹ ਹੱਡ ਬੀਤੀ ਖਾਲਸਾ ਜੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ। ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਉਹ ਵੀਰ ਕੈਨੇਡਾ ਗਿਆ ਹੋਇਆ ਪਿਛਲੇ 8 ਸਾਲਾਂ ਤੋਂ, 8-9 ਸਾਲ ਹੋ ਗਏ ਕੈਨੇਡਾ ਗਿਆ ਨੂੰ, ਪਰ ਖਾਲਸਾ ਜੀ ਉਹਦੀ PR ਨਹੀਂ ਸੀ ਹੁੰਦੀ। ਤੇ ਉਹ ਵੀਰ ਨੇ ਦਾਸ ਦੀਆਂ ਕਿਤੇ ਉਹ ਵੀਡੀਓ ਸੁਣੀਆਂ ਜਾਂ ਕਿਸੇ ਨੇ, ਉਹ ਕਹਿੰਦਾ ਕਿ ਸਾਡਾ ਇੱਕ ਰਿਸ਼ਤੇਦਾਰ ਹੈ ਪੰਜਾਬ ਵਿੱਚ, ਉਹ ਤੁਹਾਡੀਆਂ ਵੀਡੀਓ ਸੁਣਦਾ ਸੀ, ਤੇ ਅਸੀਂ ਸਾਰੇ ਪਰਿਵਾਰ ਨੇ ਨਾ ਇੱਕ ਗਰੁੱਪ ਬਣਾਇਆ ਹੋਇਆ, ਉਹਦੇ ਵਿੱਚ ਸਾਡੇ ਸਾਰੇ ਰਿਸ਼ਤੇਦਾਰ ਹੈ, ਸਾਰੇ ਰਿਸ਼ਤੇਦਾਰ ਐਡ ਨੇ। ਜਦੋਂ ਕੋਈ ਕਿਸੇ ਦਾ ਹਾਲ ਚਾਲ ਪੁੱਛਣਾ ਹੁੰਦਾ ਤੇ ਸਾਰਿਆਂ ਦਾ ਪੁੱਛਿਆ ਜਾਂਦਾ, ਇਸ ਕਰਕੇ ਬਣਾਇਆ। ਕਹਿੰਦੇ ਉਹ ਜਿਹੜੇ ਸੀ ਨਾ ਉਹ ਸਾਡੇ ਰਿਸ਼ਤੇ ਮੇਰੇ ਮਾਮੇ ਪਰਿਵਾਰ ਚੋਂ ਹੀ ਹੈ, ਤੇ ਉਹਨਾਂ ਨੇ ਨਾ ਇੱਕ ਦਿਨ ਵੀਡੀਓ ਤੁਹਾਡੀ ਕੋਈ ਭੇਜੀ ਉਹਦੇ ਉੱਤੇ, ਤੇ ਉਹ ਮੈਂ ਵੀ ਕਹਿੰਦਾ ਦੇਖੀ, ਤੇ ਮੈਂ ਜਦੋਂ ਸੁਣੀ ਮੈਨੂੰ ਬੜਾ ਸੋਹਣਾ ਲੱਗਾ, ਬੜਾ ਆਨੰਦ ਆਇਆ ਵੀ ਕਿਸੇ ਦੀ ਹੱਡ ਬੀਤੀ ਮੈਂ ਸੁਣੀ, ਮੇਰਾ ਭਰੋਸਾ ਬੱਝਾ। ਕਹਿੰਦਾ ਅੱਗੇ ਮੈਂ ਪਾਠ ਕਿਤੇ ਕਿਤੇ ਕਰਦਾ ਸਾਂ, ਮਹਾਰਾਜ ਦੀ ਕਿਰਪਾ ਵਰਤੀ, ਜਦੋਂ ਤੋਂ ਤੁਹਾਡੀਆਂ ਹੱਡ ਬੀਤੀਆਂ ਸੁਣਨੀਆਂ ਸ਼ੁਰੂ ਕੀਤੀਆਂ, ਆਹ ਜਿਹੜੀਆਂ ਵਿਚਾਰਾਂ ਸੁਣਨੀਆਂ ਸ਼ੁਰੂ ਕੀਤੀਆਂ, ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਦੀ ਮਿਹਰ ਨਾਲ ਮੈਂ ਨਿਤਨੇਮ ਕਰਨ ਲੱਗ ਪਿਆ।
ਤੇ ਵੀਰ ਕਹਿੰਦਾ ਕਿ ਮੇਰੇ ਮਨ ਵਿੱਚ ਆਈ ਵੀ ਮੈਨੂੰ ਇੰਨੇ ਚਿਰ ਹੋ ਗਿਆ ਇੱਥੇ ਆਏ ਨੂੰ, ਮੇਰੀ PR ਨਹੀਂ ਹੋਈ, ਵੀ ਮੈਂ ਬੜੀ ਇੱਥੇ ਸਟਰਗਲ ਵੇਖੀ ਆ, ਬੜੇ ਧੱਕੇ ਖਾਧੇ ਆ, ਕਈ ਜਗ੍ਹਾ ਤੇ ਪੈਸੇ ਮਰ ਗਏ, ਕਈ ਜਗ੍ਹਾ ਤੋਂ ਕੰਮ ਛੁੱਟ ਗਿਆ, ਕਈ ਜਗ੍ਹਾ ਤੇ ਕਈ ਕੁਛ ਹੋਇਆ, ਬਹੁਤ ਔਖੇ ਦਿਨ ਪਹਿਲਾਂ ਪਹਿਲਾਂ ਆ ਕੇ ਕੱਟੇ। ਬਾਅਦ 'ਚ ਮਹਾਰਾਜ ਨੇ ਕਿਰਪਾ ਕੀਤੀ, ਚਲੋ ਕੰਮ ਸੋਹਣਾ ਸਤਿਗੁਰੂ ਦੀ ਕਿਰਪਾ ਨਾਲ ਚੱਲਣ ਲੱਗ ਪਿਆ, ਪਰ PR ਦਾ ਕੋਈ ਹੱਲ ਨਹੀਂ ਸੀ ਹੁੰਦਾ। ਕਾਫੀ ਸਮੇਂ ਦੇ ਪੇਪਰ ਭਰੇ ਸੀ ਪਰ ਪਤਾ ਕੁਛ ਨਹੀਂ ਸੀ ਲੱਗਦਾ। ਤੇ ਉਹ ਵੀਰ ਨੇ ਖਾਲਸਾ ਜੀ ਦਾਸ ਨੂੰ WhatsApp ਤੇ ਮੈਸੇਜ ਕੀਤਾ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਸ਼ਹੀਦੀ ਦੇਗ ਬਾਰੇ ਦੱਸਦੇ ਹੋ। ਖਾਲਸਾ ਜੀ ਦਾਸ ਅੱਜ ਦੱਸ ਦਿੰਦਾ ਇੱਕ ਵਾਰ ਫੇਰ, ਵਾਰ-ਵਾਰ ਖਾਲਸਾ ਜੀ ਸੰਗਤ ਪੁੱਛਦੀ ਆ, ਪਤਾ ਨਹੀਂ ਜਾਂ ਤਾਂ ਉਹ ਵੀਡੀਓ ਚੰਗੀ ਤਰ੍ਹਾਂ ਸੁਣਦੇ ਨਹੀਂ ਜਾਂ ਸੁਣਨਾ ਨਹੀਂ ਚਾਹੁੰਦੇ। ਖਾਲਸਾ ਜੀ ਸ਼ਹੀਦੀ ਦੇਗ ਜਿਹੜੀ ਹੈ ਉਹ ਜਾਂ ਤੇ ਹੁੰਦੀ ਹੈ ਟਾਹਲਾ ਸਾਹਿਬ ਤੇ ਜਾਂ ਹੁੰਦੀ ਹੈ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਤੇ, ਤੇ ਜ਼ਿਆਦਾ ਹੁੰਦੀ ਹੈ ਖਾਲਸਾ ਜੀ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਤੇ। ਟਾਹਲਾ ਸਾਹਿਬ ਜਿਹੜੀ ਹੈ ਉਹ ਖਾਲਸਾ ਜੀ ਥੋੜ੍ਹੀ ਜਿਹੀ ਰਸਤ ਦਾ ਉਹ ਰਗੜਾ ਲਾ ਕੇ ਅਰਦਾਸਾਂ ਕਰ ਦਿੰਦੇ, ਪਰ ਬਾਬਾ ਜੀ ਬਾਬਾ ਨੋਹਰ ਸਿੰਘ ਸਾਹਿਬ ਜੀ ਦਾ ਜਿਹੜਾ ਸਥਾਨ ਹੈ ਉਹ ਖਾਲਸਾ ਜੀ ਫੌਜਾਂ ਦੇ ਅੰਡਰ ਹੈ। ਉੱਥੇ 16ਵੇਂ ਮੁਖੀ ਤਰਨਾ ਦਲ ਦੇ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਹਨ। ਉੱਥੇ ਖਾਲਸਾ ਜੀ 24 ਘੰਟੇ ਰਗੜਾ ਲੱਗਦਾ। ਇਸ ਕਰਕੇ ਜਿਹੜੀ ਰਸਤ ਬਸਤਾ ਜ਼ਿਆਦਾ ਦੇਣੀ ਹੈ ਉਹ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਤੇ ਜ਼ਰੂਰ ਦਿਓ, ਕਿਉਂਕਿ ਉੱਥੇ ਰਗੜਾ ਖਾਲਸਾ ਜੀ ਲਗਾਤਾਰ ਚੱਲਦਾ ਤੇ ਸਿਆਲ ਵਿੱਚ ਗਰਮੀਆਂ ਵਿੱਚ ਉੱਥੇ ਬੰਦ ਨਹੀਂ ਹੁੰਦਾ। ਸੰਗਤ ਆਉਂਦੀ ਜਾਂਦੀ ਸ਼ਰਦਾਈ ਛਕਦੀ, ਖੁੱਲ੍ਹੀ ਸ਼ਰਦਾਈ ਉੱਥੇ ਵਰਤਦੀ ਹੈ, ਉੱਥੇ ਸੇਵਾ ਦੇਣ ਦਾ ਫਾਇਦਾ ਹੈ। ਤੇ ਇਸ ਕਰਕੇ ਖਾਲਸਾ ਜੀ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਤੇ ਸ਼ਹੀਦੀ ਦੇਗ, ਜਿਹੜੇ ਬੰਦੇ ਸਿੱਧੇ ਜਾਂਦੇ ਨੇ ਉਹ ਬਾਹਰੋਂ ਦੁਕਾਨਾਂ ਤੋਂ ਰਸਤ ਮਿਲ ਜਾਂਦੀ ਹੈ, ਉੱਥੇ ਕਹਿ ਦਿਓ ਕਿ ਸਾਨੂੰ ਭਾਈ ਸ਼ਹੀਦੀ ਦੇਗ ਦੀ ਰਸਤ ਚਾਹੀਦੀ ਹੈ, ਉਹਨਾਂ ਤੁਹਾਨੂੰ ਦੇ ਦੇਣੀ ਹੈ। ਤੇ ਫਿਰ ਉਹਦੇ ਵਿੱਚ ਪਰਚੀ ਲਿਖ ਕੇ ਆਪਣੀ ਅਰਦਾਸ ਦੀ ਅੰਦਰ ਰੱਖ ਦੇਣੀ ਹੈ ਦਰਬਾਰ 'ਚ, ਉਹਨਾਂ ਨੇ ਉਸੇ ਵੇਲੇ ਚਾਹੁਣ ਤੇ ਉਸੇ ਵੇਲੇ ਕਰ ਦਿੰਦੇ ਅਰਦਾਸ, ਨਹੀਂ ਤੇ ਖਾਲਸਾ ਜੀ ਜਦੋਂ ਵੀ ਰਸਤਾਂ ਬਸਤਾਂ ਰਗੜੇ ਕੋਲੇ ਪਹੁੰਚਣਗੀਆਂ ਉਸ ਵੇਲੇ ਅਰਦਾਸ ਹੋ ਜਾਵੇਗੀ, ਮਹਾਰਾਜ ਕਿਰਪਾ ਕਰਨਗੇ। ਸੋ ਇਸੇ ਪ੍ਰਕਾਰ ਵੀਰ ਨੇ ਪੁੱਛਣਾ ਕੀਤਾ ਵੀ ਸ਼ਹੀਦੀ ਦੇਗ ਕੀ ਹੁੰਦੀ ਹੈ, ਮੈਨੂੰ ਇਹਦੇ ਬਾਰੇ ਪਤਾ ਨਹੀਂ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਾਹਦੇ ਵਾਸਤੇ ਕਰਾਉਣੀ ਹੈ? ਉਹਨਾਂ ਨੇ ਕਿਹਾ ਕਿ ਮੇਰੀ PR ਆ ਜਾਵੇ, ਮੈਂ PR ਹੋ ਜਾਵਾਂ, ਇਸ ਕਰਕੇ ਕਰਵਾਉਣੀ ਹੈ। ਤੇ ਖਾਲਸਾ ਜੀ ਇਹ ਕੁਛ ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ, ਕੁਛ 5 ਕੁ ਮਹੀਨੇ ਹੋ ਗਏ ਹੋਣਗੇ ਜਾਂ ਇਹ ਤੋਂ ਵੱਧ ਹੋ ਗਏ ਹੋਣਗੇ ਜਦੋਂ ਗੱਲ ਹੋਈ ਸੀ। ਤੇ ਉਹਨਾਂ ਨੇ ਨਾ ਮੈਨੂੰ ਪੁੱਛਿਆ ਵੀ ਕਿੰਨੇ ਦੀ ਹੁੰਦੀ ਹੈ? ਮੈਂ ਕਿਹਾ ਵੀ 650 ਦੀ, 1100 ਦੀ, 2100 ਦੀ, ਉਹ ਤੁਹਾਡੀ ਆਪਣੀ ਖੁਸ਼ੀ ਹੈ। ਤੇ ਉਹ ਵੀਰ ਨੇ ਕਿਹਾ ਕਿ ਮੇਰੀ 1100 ਦੀ ਤੁਸੀਂ ਕਰਾ ਦਿਓ ਬਾਬਾ ਨੋਹਰ ਸਿੰਘ ਸਾਹਿਬ ਦੇ ਅਸਥਾਨੇ ਤੇ, ਵੀ ਮਹਾਰਾਜ ਕਿਰਪਾ ਕਰਨ ਮੈਂ PR ਹੋ ਜਾਵਾਂ ਇੱਥੇ, ਵੀ ਮੇਰਾ ਇੱਥੇ ਵਧੀਆ ਹੋ ਜਾਵੇ ਕੰਮ। ਤੇ ਖਾਲਸਾ ਜੀ ਜਿਸ ਵੇਲੇ ਉਹਨਾਂ ਨੇ ਦੱਸਣਾ ਕੀਤਾ, ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨੇ ਮੈਨੂੰ 22,000 ਰੁਪਈਆ ਪਾਇਆ ਸੀ। ਕਹਿੰਦੇ ਵੀ ਇਹ 22,000 ਵਿੱਚ ਜਿੰਨੀਆਂ ਅਰਦਾਸਾਂ ਹੁੰਦੀਆਂ ਤੁਸੀਂ ਕਰਾ ਦਿਓ, ਭਾਵੇਂ ਹਫ਼ਤੇ ਬਾਅਦ ਕਰਾ ਦਿਓ, ਭਾਵੇਂ ਲਗਾਤਾਰ ਕਰਾ ਦਿਓ, ਭਾਵੇਂ ਮਹੀਨੇ ਬਾਅਦ ਕਰਾ ਦਿਓ, ਜਿੱਦਾਂ ਤੁਹਾਡੀ ਇੱਛਾ, 1100-1100 ਦੀਆਂ ਜਿੰਨੀਆਂ ਹੁੰਦੀਆਂ ਕਰਵਾ ਦਿਓ। ਤੇ ਖਾਲਸਾ ਜੀ ਉਹ ਵੀਰ ਕਹਿੰਦਾ ਵੀ ਮੈਨੂੰ ਨਹੀਂ ਲੱਗਦਾ ਵੀ ਮੈਂ ਇੱਥੇ PR ਹੋਵਾਂਗਾ, ਮੈਨੂੰ ਸ਼ਾਇਦ ਵਾਪਸ ਜਾਣਾ ਪਵੇ। ਉਹ ਢੇਰੀ ਢਾਹ ਕੇ ਬੈਠਾ ਸੀ।
ਤੇ ਮੈਂ ਉਹਨੂੰ ਇਹੀ ਗੱਲ ਕਹੀ, ਮੈਂ ਕਿਹਾ ਤੈਨੂੰ ਸ਼ਹੀਦਾਂ ਸਿੰਘਾਂ ਤੇ ਭਰੋਸਾ ਹੈ? ਉਹ ਕਹਿੰਦਾ ਵੀ ਮੈਨੂੰ ਬੜਾ ਭਰੋਸਾ, ਵੈਸੇ ਤਾਂ ਬਹੁਤ ਭਰੋਸਾ ਵੀ ਮੈਂ ਜਦੋਂ ਇੱਥੇ ਬਾਹਰ ਆਇਆ ਸਾਂ ਉਸ ਵੇਲੇ ਵੀ ਮੈਂ ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਸੇਵਾ ਸੁੱਖੀ ਸੀ ਤੇ ਉਹ ਮੈਨੂੰ ਬਾਬਾ ਜੀ ਨੇ ਬਾਹਰ ਭੇਜਤਾ ਤੇ ਸੇਵਾ ਫਿਰ ਮੈਂ ਕਰਕੇ ਹੀ ਆਇਆ ਸੀ ਉਦੋਂ। ਤੇ ਵੈਸੇ ਤਾਂ ਮੈਨੂੰ ਬਹੁਤ ਭਰੋਸਾ, ਮੇਰੇ ਮਾਤਾ ਜੀ ਚੁਪਹਿਰਾ ਕੱਟਣ ਜਾਂਦੇ ਨੇ। ਤੇ ਉਹ ਵੀਰ ਕਹਿੰਦਾ ਵੀ ਜੇ ਤੁਸੀਂ ਸ਼ਹੀਦੀ ਦੇਗ ਕਰਵਾ ਦਿਓ ਤੇ ਮਹਾਰਾਜ ਕਿਰਪਾ ਕਰਨ ਵੀ ਮੈਨੂੰ ਭਰੋਸਾ ਜ਼ਰੂਰ ਹੈ ਬਾਬਾ ਦੀਪ ਸਿੰਘ ਸਾਹਿਬ ਕਲਾ ਵਰਤਾਉਣਗੇ। ਖਾਲਸਾ ਜੀ, ਦਾਸ ਨੇ ਉਹਦੀ ਸ਼ਹੀਦੀ ਦੇਗ ਜਿਹੜੀ ਸੀ ਨਾ, ਉਹ ਮਹਾਰਾਜ ਦੀ ਕਿਰਪਾ ਸਦਕਾ ਦੂਜੇ ਦੂਜੇ ਦਿਨ ਕਰਾਈ, ਜਿੱਦਾਂ ਇੱਕ ਅੱਜ ਕਰਾਈ, ਅਗਲਾ ਦਿਨ ਛੱਡ ਕੇ ਉਸ ਤੋਂ ਅਗਲੇ ਦਿਨ, ਇੱਦਾਂ ਕਰਕੇ ਬਾਬਾ ਜੀ ਬਾਬਾ ਨੋਹਰ ਸਿੰਘ ਸਾਹਿਬ ਦੇ ਅਸਥਾਨੇ ਤੇ ਉਹਦੀਆਂ ਅਰਦਾਸਾਂ ਕਰਵਾਈਆਂ। ਤੇ ਖਾਲਸਾ ਜੀ ਡੇਢ ਕੁ ਮਹੀਨਾ ਮਹਾਰਾਜ ਦੀ ਕਿਰਪਾ ਸਦਕਾ ਡੇਢ ਕੁ ਮਹੀਨਾ ਜੇ ਕਰਵਾਈਆਂ ਸੀਗੀਆਂ, ਡੇਢ ਕੁ ਮਹੀਨਾ ਲਗਾਤਾਰ ਮੈਂ ਕਰਵਾਉਂਦਾ ਰਿਹਾ, ਕਈ ਵਾਰ 2-3 ਦਿਨ ਛੱਡ ਦਿੰਦਾ ਸਾਂ। ਇੱਦਾਂ ਕਰਕੇ ਖਾਲਸਾ ਜੀ 22,000 ਦੀ ਜਿਹੜੀ ਰਸਦ ਸੀ ਉਹ ਬਾਬਾ ਜੀ ਬਾਬਾ ਨੋਹਰ ਸਿੰਘ ਸਾਹਿਬ ਦੇ ਅਸਥਾਨੇ ਤੇ ਕਰਵਾਈ। ਤੇ ਖਾਲਸਾ ਜੀ ਉਹਦੀ ਜਿਹੜੀ ਨਾ ਆਨੰਦ ਵਾਲੀ ਗੱਲ ਇਹ ਆ ਕਿ ਵੀਰ ਦਾ ਨਾ ਮੈਨੂੰ ਪਹਿਲਾਂ ਤੇ ਕੋਈ ਮੈਸੇਜ ਨਹੀਂ ਆਇਆ, ਪਰ ਜਿਸ ਦਿਨ ਨਾ ਮਤਲਬ ਮੇਰੇ ਕੋਲ ਉਹਨਾਂ ਦੀ ਮਾਇਆ ਉਨੀ ਕੁ ਬਚੀ ਸੀ ਤੇ ਉਹਦੇ ਵਿੱਚੋਂ ਇੱਕ ਹੀ ਸ਼ਹੀਦੀ ਦੇਗ ਜਿਹੜੀ ਹੋਣੀ ਸੀ, ਮੈਂ ਉਹ ਸ਼ਹੀਦੀ ਦੇਗ ਅਜੇ ਅਗਲੇ ਦਿਨ ਕਰਾਉਣ ਜਾਣਾ ਸੀ। ਉਸ ਤੋਂ ਇੱਕ ਦਿਨ ਪਹਿਲਾਂ ਮੈਨੂੰ ਵੀਰ ਦਾ ਮੈਸੇਜ ਆਇਆ ਕਿ ਵੀਰ ਜੀ ਤੁਸੀਂ ਜਿਹੜੀਆਂ ਸ਼ਹੀਦੀ ਦੇਗਾਂ ਕਰਵਾਤੀਆਂ, ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਕਿਹਾ ਸਾਰੀਆਂ ਕਰਵਾਤੀਆਂ ਵਾਹਿਗੁਰੂ ਜੀ, ਇੱਕ ਰਹਿ ਗਈ ਆ ਜਿਹੜੀ ਤੁਸੀਂ ਮਾਇਆ ਭੇਜੀ ਸੀ ਉਹਦੇ ਵਿੱਚੋਂ ਇੱਕੋ ਰਹਿ ਗਈ, ਇੱਕ ਹੋਣੀ ਹੈ, ਉਹ ਮੈਂ ਕਰਵਾ ਦਿੰਦਾ। ਤੇ ਉਹਨਾਂ ਦਾ ਇਹ ਕਹਿਣ ਸੀ ਵੀ ਭਾਈ ਸਾਹਿਬ ਜੀ ਵੇਖੋ ਸਾਰੀਆਂ ਹੀ ਜਿੰਨੀ ਮਾਇਆ ਤੁਹਾਨੂੰ ਭੇਜੀ ਸੀ ਉਹਦੀਆਂ ਸਾਰੀਆਂ ਸ਼ਹੀਦੀ ਦੇਗਾਂ ਹੋ ਗਈਆਂ, ਪਰ ਕਾਰਜ ਤੇ ਆਪਣਾ ਹੋਇਆ ਨਹੀਂ। ਤੇ ਉਸ ਦਿਨ ਦਾਸ ਦੀ ਉਹਨਾਂ ਨਾਲ ਗੱਲ ਹੋਈ ਸੀ ਫੋਨ ਤੇ, ਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਤੁਹਾਨੂੰ ਪਹਿਲੇ ਦਿਨ ਪੁੱਛਿਆ ਸੀ ਵੀ ਬਾਬਾ ਦੀਪ ਸਿੰਘ ਸਾਹਿਬ ਤੇ ਭਰੋਸਾ ਹੈ ਕਿ ਸ਼ਹੀਦਾਂ ਸਿੰਘਾਂ ਤੇ ਤੁਹਾਡਾ ਭਰੋਸਾ ਹੈ? ਉਹ ਵੀਰ ਕਹਿੰਦਾ ਵੀ ਭਰੋਸਾ ਤਾਂ ਹੈ ਪਰ ਮਨ ਡੋਲ ਜਾਂਦਾ। ਤੇ ਮੈਂ ਉਸ ਦਿਨ ਵੀਰ ਨੂੰ ਇਹੀ ਗੱਲ ਕਹੀ ਸੀ, ਮੈਂ ਕੁਦਰਤੀ ਖਾਲਸਾ ਜੀ ਇਹ ਚੀਜ਼ ਬੋਲੀ ਸੀ ਵੀ ਵੀਰ ਜੀ ਕੀ ਪਤਾ ਇਹ ਜਿਹੜੀ ਆਖਰੀ ਤੁਹਾਡੀ ਸ਼ਹੀਦੀ ਦੇਗ ਹੈ ਇਹਦੇ ਵਿੱਚ ਤੁਹਾਡਾ ਕਾਰਜ ਹੋ ਜਾਵੇ, ਭਰੋਸਾ ਤੇ ਰੱਖੋ, ਜਦੋਂ ਪੂਰੀਆਂ ਹੋ ਜਾਣਗੀਆਂ ਕਮ ਸੇ ਕਮ ਭਰੋਸਾ ਤੇ ਰੱਖੋ। ਤੇ ਉਹ ਵੀਰ ਨੂੰ ਮੈਂ ਇੰਨੀ ਗੱਲ ਖਾਲਸਾ ਜੀ ਕੁਦਰਤੀ ਜਿੱਦਾਂ ਮਹਾਰਾਜ ਮੁਖੋਂ ਕਢਾ ਲੈਂਦੇ ਐਵੇਂ ਦਾਸ ਨੇ ਬੋਲ ਦਿੱਤਾ। ਤੇ ਮਹਾਰਾਜ ਦੀ ਕਿਰਪਾ ਸਦਕਾ ਅਗਲੇ ਦਿਨ ਮੈਂ ਮਹਾਰਾਜ ਦੀ ਰਹਿਮਤ ਨਾਲ ਬਾਬਾ ਨੋਹਰ ਸਿੰਘ ਸਾਹਿਬ ਦੇ ਅਸਥਾਨੇ ਤੇ ਸ਼ਹੀਦੀ ਦੇਗ ਕਰਾਉਣ ਗਿਆ, ਕਰਵਾ ਕੇ ਆਇਆ। ਤੇ ਸ਼ਾਮਾਂ ਨੂੰ ਖਾਲਸਾ ਜੀ ਉਸ ਦਿਨ ਮੈਂ ਫੋਨ ਨਹੀਂ ਦੇਖਿਆ। ਤੇ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਦੀ ਦਇਆ ਹੋਈ ਖਾਲਸਾ ਜੀ ਕਿ ਉਸ ਦਿਨ ਉਸ ਵੀਰ ਦਾ ਮੈਨੂੰ ਮੈਸੇਜ ਆਉਂਦਾ, ਜਿਸ ਦਿਨ ਮੈਂ ਅਰਦਾਸ ਕਰਾ ਕੇ ਆਉਣਾ, ਮੈਂ ਤਾਂ ਆ ਕੇ ਸੌਂ ਗਿਆ, ਉੱਥੇ ਖਾਲਸਾ ਜੀ ਦਿਨ ਹੋ ਜਾਂਦਾ। ਉਹਨੇ ਮੇਰੇ ਰਾਤ ਦੇ ਕੁਝ 12 ਜਾਂ 2, 1 ਜਾਂ 2 ਵਜੇ ਹੋਣਗੇ ਜਦੋਂ ਉਹਦਾ ਮੈਸੇਜ, ਫੋਨ ਬੜੇ ਆਏ, ਮੈਂ ਰਾਤ ਨੂੰ ਫੋਨ ਕਿਸੇ ਦਾ ਚੱਕਦਾ ਨਹੀਂ। ਮੈਸੇਜ ਆਇਆ ਕਿ ਵੀਰ ਜੀ ਵੀ ਮੈਨੂੰ ਮੇਲ ਆ ਗਈ ਹੈ ਵੀ ਮੇਰਾ ਜਿਹੜਾ PR ਵਾਲਾ ਕੰਮ ਆ ਉਹ ਮਹਾਰਾਜ ਦੀ ਕਿਰਪਾ ਨਾਲ ਸਫਲਾ ਹੋ ਗਿਆ। ਵੇਖੋ ਖਾਲਸਾ ਜੀ ਉਹ ਲਾਸਟ ਸ਼ਹੀਦੀ ਦੇਗ ਸੀ। ਤੇ ਦਾਸ ਨੇ ਉਹਨੂੰ ਇਹੀ ਗੱਲ ਉਵੇਂ ਹੀ ਕਹੀ ਸੀ ਵੀ ਭਰੋਸਾ ਤੇ ਰੱਖ, ਅਜੇ ਇੱਕ ਬਾਕੀ ਹੈ, ਕੀ ਪਤਾ ਮਹਾਰਾਜ ਕਿਰਪਾ ਕਰ ਦੇਣਗੇ। ਤੇ ਬਾਬਾ ਦੀਪ ਸਿੰਘ ਸਾਹਿਬ ਦੀ ਰਹਿਮਤ ਹੋਈ, ਬਾਬਾ ਨੂਰ ਸਿੰਘ ਸਾਹਿਬ ਦੀ ਕਿਰਪਾ ਹੋਈ ਖਾਲਸਾ ਜੀ, ਉਹ ਵੀਰ ਦੀ PR ਹੋ ਗਈ।
ਸੋ ਸਤਿਗੁਰਾਂ ਨੇ ਦਇਆ ਕੀਤੀ, ਫਿਰ ਮਹਾਰਾਜ ਦੀ ਕਿਰਪਾ ਸਦਕਾ ਉਹਦਾ ਖਾਲਸਾ ਜੀ ਭਰੋਸਾ ਬੱਝਾ। ਸਤਿਗੁਰੂ ਦਿੰਦੇ ਹਨ ਭਾਈ, ਭਰੋਸਾ ਰੱਖੋ। ਕਈ ਖਾਲਸਾ ਜੀ ਇੱਕ ਸ਼ਹੀਦੀ ਦੇਗ ਕਰਵਾ ਕੇ ਤੇ ਬਾਅਦ 'ਚ ਮਹੀਨਾ ਮਹੀਨਾ ਮੈਨੂੰ ਸੁਣਾਉਂਦੇ ਰਹਿੰਦੇ, ਬਾਬਾ ਜੀ ਤੁਹਾਡੇ ਕੋਲੋਂ ਅਰਦਾਸ ਕਰਵਾਈ ਸੀ, ਸ਼ਹੀਦੀ ਦੇਗ ਕਰਵਾਈ ਸੀ, ਕੰਮ ਤੇ ਸਾਡਾ ਬਣਿਆ ਨਹੀਂ। ਵੇਖੋ ਭਾਈ ਸਾਹਿਬ, ਮੈਂ ਥੋੜ੍ਹਾ ਰੱਬ ਹਾਂ, ਰੱਬ ਤੇ ਅਕਾਲ ਪੁਰਖ ਹੈ। ਮੈਂ ਤਾਂ ਇੱਕ ਉਹਦਾ ਨਿਮਾਣਾ ਜਿਹਾ ਨਿਮਾਣਾ ਜਿਹਾ ਕੀੜਾ ਹਾਂ। ਮੈਂ ਤੇ ਤੁਹਾਡੀ ਅਰਜ਼ ਉਹਦੇ ਦਰ ਤੇ ਲੈ ਕੇ ਜਾਣਾ ਹਾਂ, ਮੇਰਾ ਵਿੱਚ ਕੋਈ ਲੈਣ ਦੇਣ ਥੋੜ੍ਹਾ ਹੈ। ਜੇ ਮੈਂ ਕਿਸੇ ਨੂੰ ਕਹਿ ਦਿੰਦਾ ਭਾਈ ਤੁਸੀਂ ਚੰਡੀ ਦਾ ਜਾਪ ਕਰਾਓ ਤੇ ਖਾਲਸਾ ਜੀ ਕਈਆਂ ਦੇ ਮੋਰਚੇ ਟੁੱਟ ਜਾਂਦੇ ਆ। ਸੋ ਮਹਾਰਾਜ ਦੀ ਕਿਰਪਾ ਸਦਕਾ ਇਹ ਵੀਰ ਦਾ ਵੀ ਖਾਲਸਾ ਜੀ ਕਾਰਜ ਹੋ ਗਿਆ। ਸੋ ਸਤਿਗੁਰਾਂ ਨੇ ਮਿਹਰ ਕੀਤੀ। ਲਾਸਟ ਜਿਹੜੀ ਖਾਲਸਾ ਜੀ ਲਾਸਟ ਵਾਲੀ ਸੀਗੀ ਸ਼ਹੀਦੀ ਦੇਗ, ਉਸ ਦਿਨ ਮਹਾਰਾਜ ਨੇ ਕਿਰਪਾ ਕੀਤੀ ਤੇ ਚੜ੍ਹਦੀ ਕਲਾ ਵਰਤਾਉਣਾ ਕੀਤੀ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਮਿਹਰਾਂ ਕਰ ਦਿੱਤੀਆਂ ਤੇ ਕਾਰਜ ਸਫਲਾ ਕੀਤਾ। ਸੋ ਵੇਖੋ, ਉਸ ਦਿਨ ਤੋਂ ਬਾਅਦ ਖਾਲਸਾ ਜੀ ਉਹ ਵੀਰ ਇਹੀ ਗੱਲ ਕਹਿੰਦਾ ਵੀ ਵਾਕਿਆ ਤੁਸੀਂ ਕਹਿੰਦੇ ਸੀ ਵੀ ਭਰੋਸਾ ਵੱਡੀ ਚੀਜ਼ ਹੈ। ਵਾਕਿਆ ਹੀ ਖਾਲਸਾ ਜੀ ਗੁਰੂ ਨਾਨਕ ਸਾਹਿਬ ਦੇ ਘਰ ਤੇ ਭਰੋਸਾ ਤੇ ਪ੍ਰੇਮ ਤੇ ਸਿਦਕ ਇਹ ਬੜੀ ਵੱਡੀ ਚੀਜ਼ ਹੈ। ਜੇ ਤੁਹਾਡੇ ਕੋਲੇ ਭਰੋਸਾ ਹੈ ਤੇ ਨਾਲ ਪ੍ਰੇਮ ਹੈ, ਫਿਰ ਅੱਜ ਨਹੀਂ ਤੇ ਕੱਲ੍ਹ ਨੂੰ ਗੁਰੂ ਨਾਨਕ ਸਾਹਿਬ ਜੀਆਂ ਨੇ ਤੁਹਾਡੇ ਭੰਡਾਰੇ ਭਰਨੇ ਹੀ ਭਰਨੇ, ਝੋਲੀ ਭਰਨੀ ਭਰਨੀ ਹੈ। ਜੇ ਭਰੋਸਾ ਨਹੀਂ ਹੈ, ਪ੍ਰੇਮ ਨਹੀਂ ਹੈ, ਫਿਰ ਖਾਲਸਾ ਜੀ ਗੱਲ ਹੋਰ ਹੈ। ਮਹਾਰਾਜ ਤੱਕਦੇ ਨੇ ਅੰਦਰ ਦੀ ਖੇਡ ਨੂੰ, ਬਾਹਰੋਂ ਸਤਿਗੁਰ ਕਿਸੇ ਨੂੰ ਨਹੀਂ ਵੇਖਦਾ ਵੀ ਇਹ ਅਮੀਰ ਆ ਰਿਹਾ ਜਾਂ ਗਰੀਬ ਆ ਰਿਹਾ, ਜਾਂ ਇਹਨੇ ਭਾਈ 2100 ਦੀ ਰਸਤ ਕਰਾਈ ਹੈ ਜਾਂ ਇੱਕ ਨੇ 650 ਦੀ ਕਰਾਈ ਹੈ ਤੇ ਮੈਂ 2100 ਵਾਲਾ ਦੀ ਪਹਿਲਾਂ ਕਰਾਂ। ਨਹੀਂ, ਉਹਦੇ ਦਰ ਤੇ ਵਿਤਕਰਾ ਨਹੀਂ ਹੈ ਖਾਲਸਾ ਜੀ। ਉਹ ਗਰੀਬਾਂ ਨੂੰ ਵੀ ਸੇਮ ਸਮਝਦਾ, ਅਮੀਰਾਂ ਨੂੰ ਵੀ ਸੇਮ ਸਮਝਦਾ। ਉਹ ਵੇਖਦਾ ਭਰੋਸੇ ਨੂੰ। ਗਰੀਬ ਦਾ ਕਾਰਜ ਛੇਤੀ ਤਾਂ ਹੋ ਜਾਂਦਾ ਖਾਲਸਾ ਜੀ, ਗਰੀਬ ਜਿਹੜਾ ਭਰੋਸੇ ਤੇ ਰਹਿੰਦਾ, ਤੇ ਜਿਹੜਾ ਮੇਰੇ ਵਰਗਾ ਕੋਈ ਹੈ ਉਹੋ ਜਿਹੀ ਬਿਰਤੀ ਵਾਲਾ ਵੀ ਹੈਗਾ ਵੀ ਪੱਲੇ ਕੱਖ ਨਹੀਂ ਤੇ ਐਵੇਂ ਕਹੀ ਜਾਣਾ ਵੀ ਮੇਰੇ ਕੋਲ ਤੇ ਸਾਰਾ ਕੁਝ ਹੀ ਹੈ, ਤੇ ਸਤਿਗੁਰਾਂ ਤੇ ਐਵੇਂ ਮਾਣ ਜਿਹਾ ਕਰੀ ਜਾਣਾ, ਕਰਨਾ ਵੀ ਕੱਖ ਨਾ, ਜਾਪ ਵੀ ਨਹੀਂ ਕਰਨਾ, ਅਭਿਆਸ ਵੀ ਨਹੀਂ ਕਰਨਾ ਤੇ ਚੌੜੇ ਹੋਈ ਜਾਣਾ ਵੀ ਮੈਂ ਹੁਣ ਰਸਤ ਕਰਾਤੀ ਆ, ਲੈ ਰੱਬ ਨੇ ਤੇ ਮੇਰਾ ਕੰਮ ਕਰ ਹੀ ਦੇਣਾ। ਐਵੇਂ ਕੰਮ ਨਹੀਂ ਹੁੰਦੇ, ਕੰਮ ਹੁੰਦੇ ਪ੍ਰੇਮ ਨਾਲ, ਸ਼ਰਧਾ ਨਾਲ, ਭਾਵਨਾ ਨਾਲ। ਫਿਰ ਸਤਿਗੁਰੂ ਜੀ ਕਲਾ ਵਰਤਾਉਂਦੇ, ਬਾਂਹ ਫੜਦੇ, ਚੋਜੀ ਪ੍ਰੀਤਮ ਮਹਾਰਾਜ ਖੁਸ਼ੀਆਂ ਬਖਸ਼ਦੇ। ਸੋ ਖਾਲਸਾ ਜੀ ਸਤਿਗੁਰਾਂ ਨੇ ਦਇਆ ਕੀਤੀ, ਇਹ ਵੀਰ ਦਾ ਵੀ ਕਾਰਜ ਮਹਾਰਾਜ ਨੇ ਸਫਲਾ ਕਰਨਾ ਕੀਤਾ। ਸੋ ਸਤਿਗੁਰੂ ਮਿਹਰਾਂ ਕਰਨ ਸਾਰਿਆਂ ਦੇ ਭਾਈ ਕਾਰਜ ਮਹਾਰਾਜ ਸਵਾਰਨ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ। ਬਾਕੀ ਖਾਲਸਾ ਜੀ ਬੇਨਤੀ ਹੈ, ਹੁਣ ਆਹ ਮਹੀਨੇ ਦੇ ਵਿੱਚ ਹੋਲਾ ਮਹੱਲਾ ਹੈ ਤੇ ਮਹਾਰਾਜ ਦੀ ਕਿਰਪਾ ਸਦਕਾ ਫੌਜ ਜਿਹੜੀ ਹੈ ਉਹਨਾਂ ਨੇ ਖਾਲਸਾ ਜੀ ਅਨੰਦਪੁਰ ਸਾਹਿਬ ਨੰਦਾਂ ਦੀ ਪੁਰੀ ਚਲੇ ਜਾਣਾ। ਉੱਥੇ 10 ਦਿਨ 15 ਦਿਨ ਖਾਲਸਾ ਜੀ ਫੌਜ ਰਹਿੰਦੀ ਆ ਤੇ ਇਸ ਮਹੀਨੇ ਵਿੱਚ ਚੰਡੀ ਦੇ ਜਾਪ ਬਹੁਤ ਘੱਟ ਨੇ, ਤੇ ਕਿਉਂਕਿ ਸਮਾਂ ਬੁੱਕ ਨਹੀਂ ਸੀ, ਅਪ੍ਰੈਲ ਦੇ ਵਿੱਚ ਵੀ ਬੁੱਕ ਹੈ। ਤੇ ਜੇ ਭਾਈ ਕਿਸੇ ਨੇ ਜਾਪ ਕਰਾਉਣਾ ਹੋਵੇ ਤੇ ਦਾਸ ਨੂੰ ਪਹਿਲਾਂ ਮੈਸੇਜ ਕਰ ਦਿਓ, ਕਿਉਂਕਿ ਬੁੱਕ ਕਰਾਉਣਾ ਹੁੰਦਾ ਫਿਰ ਖਾਲਸਾ ਜੀ ਐਟ ਏ ਟਾਈਮ ਜਿਹੜੀ ਸੰਗਤ ਦੱਸਦੀ ਹੈ ਫਿਰ ਉਹ ਖੇਡ ਨਹੀਂ ਬਣਦੀ, ਕਿਉਂਕਿ ਸੰਗਤ ਬਹੁਤ ਜ਼ਿਆਦਾ ਜਾਪ ਕਰਾਉਂਦੀ ਹੈ ਤੇ ਫਿਰ ਸਮਾਂ ਨਹੀਂ ਮਿਲਦਾ, ਕੰਮ ਬੁੱਕ ਹੋ ਜਾਂਦਾ।
ਜੇ ਕੋਈ ਕਰਾਉਣਾ ਚਾਹੁੰਦਾ ਕਿਸੇ ਸੁੱਖ ਸ਼ਾਂਤੀ ਵਾਸਤੇ, ਖੁਸ਼ੀ ਵਾਸਤੇ, ਜ਼ਰੂਰੀ ਨਹੀਂ ਹੈ ਕਿ ਭਾਈ ਪਾਠ ਜਾਪ ਕਰਾਉਣਾ ਤੇ ਕੋਈ ਕਲਾ ਘਰ 'ਚ ਪਈ ਹੋਵੇ ਫੇਰ ਹੀ ਕਰਾਉਣਾ। ਜੇ ਸਤਿਗੁਰਾਂ ਨੇ ਸਭ ਕੁਝ ਬਖਸ਼ਿਆ ਤੇ ਤਾਂ ਵੀ ਖਾਲਸਾ ਜੀ ਸੁੱਖ ਸ਼ਾਂਤੀ ਵਾਸਤੇ, ਪ੍ਰੇਮਾ ਭਗਤੀ ਵਾਸਤੇ, ਸ਼ੁਕਰਾਨੇ ਵਾਸਤੇ ਵੀ ਮਹਾਰਾਜ ਦਾ ਜਾਪ ਕਰਾਉਣਾ ਚਾਹੀਦਾ। ਸਤਿਗੁਰ ਕਿਰਪਾ ਕਰਨ, ਦੀਨ ਦੁਨੀ ਦੇ ਪਾਤਸ਼ਾਹ ਮਿਹਰਾਂ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।